ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਜਿਹੜੀ ਵੀਡੀਓ ਇਹ ਹੈਗੀ ਹੰਗਰੀ ਕੰਟਰੀ ਬਾਰੇ। ਹੰਗਰੀ ਬਾਰੇ ਤੁਹਾਨੂੰ ਕੁਝ ਅਪਡੇਟਾਂ ਨਵੀਆਂ ਜਿਹੜੀਆਂ ਕਾਫੀ ਚੱਲਦੀਆਂ ਪਈਆਂ, ਉਹ ਤੁਹਾਡੇ ਨਾਲ ਸ਼ੇਅਰ ਕਰਨੀਆਂ ਵਾ ਕਿ ਹੰਗਰੀ ਕੰਟਰੀ ਹੁਣ ਤੋਂ ਵੀਜ਼ਾ ਨਹੀਂ ਦੇ ਰਹੀ। ਜਿੱਦਾਂ ਤੁਸੀਂ ਮੈਂ ਲਿਖਿਆ ਡਿਸਕ੍ਰਿਪਸ਼ਨ ਵਿੱਚ ਜਿਹੜਾ ਟਾਈਟਲ ਆ ਤੇ ਉਹਦੇ ਤੋਂ ਕਿ ਹੁਣ ਉਹ ਵੀਜ਼ੇ ਨਹੀਂ ਦੇਣਗੇ। ਸੋ ਉਹਦੇ ਬਾਰੇ ਆਪਾਂ ਗੱਲ ਕਰਾਂਗੇ ਕਿ ਕੀ ਕੀ ਚੇਂਜਸ ਜਿਹੜੀ ਆ ਹੰਗਰੀ ਇਮੀਗ੍ਰੇਸ਼ਨ ਕਰ ਰਹੀ ਆ। ਜਿਹੜੀ ਹੰਗਰੀ ਦੀ ਇਮੀਗ੍ਰੇਸ਼ਨ ਉਹ ਕਲੋਜ਼ ਹੋ ਰਹੀ ਆ ਇੱਕ ਜਨਵਰੀ ਤੋਂ ਲੈ ਕੇ ਉਨੱਤੀ ਫਰਵਰੀ ਤੱਕ, ਯਾਨੀ ਦੋ ਮਹੀਨੇ ਉਹ ਕਲੋਜ਼ ਰਹੂਗੀ ਦੋ ਹਜ਼ਾਰ ਚੌਵੀ ਦੇ ਵਿੱਚ। ਉਹਦਾ ਕਾਰਨ ਇਹ ਆ ਕਿ ਉਹ ਕੁਝ ਚੇਂਜਸ ਕਰਨ ਜਾ ਰਹੀ ਆ ਆਪਣੀ ਇਮੀਗ੍ਰੇਸ਼ਨ ਵਿੱਚ, ਜਿਹੜੇ ਨੌਨ ਈਯੂ ਲੋਕ ਆ, ਜਿਹੜੇ ਦੂਸਰੇ ਕੰਟਰੀ ਤੋਂ ਕੰਮ ਕਰਨ ਆ ਰਹੇ ਆ, ਉਹਨਾਂ ਉਹਨਾਂ ਦੇ ਨਾਲ ਰਿਲੇਟਡ ਸਾਰਾ ਕੁਝ ਹੀ। ਜਿਹੜਾ ਵਰਕ ਪਰਮਿਟ ਆ, ਸਭ ਤੋਂ ਪਹਿਲਾਂ ਉਹਦੀ ਗੱਲ ਕਰ ਲੈਂਦੇ ਆ। ਜਿੱਦਾਂ ਹੁਣ ਤੁਸੀਂ ਵਰਕ ਪਰਮਿਟ ਤੇ ਇੰਡੀਆ, ਪਾਕਿਸਤਾਨ, ਬੰਗਲਾਦੇਸ਼ ਕਿਸੇ ਵੀ ਕੰਟਰੀ ਤੋਂ ਆਉਂਦੇ ਆ ਹੰਗਰੀ ਦੇ ਵਿੱਚ, ਉਹ ਜਿਹੜਾ ਵਰਕ ਪਰਮਿਟ ਉਹ ਤਿੰਨ ਸਾਲ ਦਾ ਹੋਊਗਾ। ਤੁਸੀਂ ਲਗਾਤਾਰ ਤਿੰਨ ਸਾਲ ਜਿਹੜਾ ਵਾ ਹੰਗਰੀ ਵਿੱਚ ਕੰਮ ਕਰ ਸਕਦੇ ਆ, ਚੌਥਾ ਸਾਲ ਤੁਸੀਂ ਕੰਮ ਨਹੀਂ ਕਰ ਸਕਦੇ। ਤਿੰਨ ਸਾਲ ਬਾਅਦ ਤੁਹਾਨੂੰ ਆਪਣੇ ਕੰਟਰੀ 'ਚ ਵਾਪਸ ਜਾਣਾ ਪਊਗਾ। ਚਾਹੇ ਤੁਹਾਨੂੰ ਕੰਪਨੀ ਉਹ ਜਿਸ ਕੰਪਨੀ ਤੁਸੀਂ ਕੰਮ ਕਰ ਰਹੇ ਹੋ, ਜਿਸ ਮਾਲਕ ਕੋਲ ਕੰਮ ਕਰ ਰਹੇ ਹੋ, ਚਾਹੇ ਉਹ ਤੁਹਾਨੂੰ ਰੱਖ ਰਿਹਾ ਵਾ, ਚਾਹੇ ਕੁਝ ਵੀ ਕਰ ਰਿਹਾ, ਬਟ ਤਿੰਨ ਸਾਲ ਬਾਅਦ ਤੁਹਾਨੂੰ ਜਿਹੜਾ ਵਾ ਆਪਣੇ ਇੰਡੀਆ ਜਾਣਾ ਪਊਗਾ। ਉਹ ਜਿਹੜਾ ਮਾਲਕ ਆ ਉਹ ਦੁਬਾਰਾ ਤੁਹਾਡੇ ਪੇਪਰ ਵਰਕ ਕਰਕੇ ਤੁਹਾਨੂੰ ਦੁਬਾਰਾ ਵੀਜ਼ਾ ਦਊਗਾ। ਵੀਜ਼ਾ ਦੇ ਕੇ ਫਿਰ ਤੁਸੀਂ ਦੁਬਾਰਾ ਫਿਰ ਉਸੇ ਕੰਪਨੀ 'ਚ ਆਓਗੇ। ਹੁਣ ਇਹ ਚੀਜ਼ ਪਤਾ ਨਹੀਂ ਕਿਉਂ ਹੰਗਰੀ ਦੀ ਗਵਰਨਮੈਂਟ ਕਰ ਰਹੀ, ਕਿਉਂਕਿ ਹੰਗਰ ਦੀ ਹੰਗਰੀ ਦੀ ਗਵਰਨਮੈਂਟ ਕਾਫੀ ਜਿਹੜੀ ਸਖਤਾਈ ਕਰ ਰਹੀ ਆ। ਉਹ ਉੱਦਾਂ ਯੂਰਪ ਯੂਨੀਅਨ ਵਿੱਚ ਵੀ ਕਾਫੀ ਕਰ ਰਹੀ ਹੈ ਸਖਤਾਈ, ਹੋਰ ਵੀ ਕਾਫੀ ਰੂਲ ਜਿਹੜੇ ਚੇਂਜ ਕਰ ਰਹੀ ਆ। ਤੇ ਇਹਦੇ ਨਾਲ ਹੋ ਸਕਦਾ ਜਿੱਦਾਂ ਜਿਹੜਾ ਜਿੰਨਾ ਕੁ ਮੈਂ ਜਾਣਦਾ ਵਾਂ, ਜਿਹੜਾ ਤਿੰਨ ਸਾਲ ਦਾ ਟੈਕਸ ਆ ਉਹਨਾਂ ਨੂੰ ਬਚੂਗਾ। ਮਤਲਬ ਉਹ ਤਿੰਨ ਸਾਲ ਦਾ ਜਿਹੜਾ ਟੈਕਸ ਆ ਉਹ ਗੌਰਮੈਂਟ ਦੇ ਖਾਤੇ ਜਾਊਗਾ, ਉਹ ਟੈਕਸ ਤੁਸੀਂ ਲੈ ਨਹੀਂ ਸਕਦੇ। ਬਹੁਤ ਘੱਟ ਲੋਕ ਆ ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਨੌਲੇਜ ਆ ਕਿ ਤੁਸੀਂ ਆਪਣਾ ਟੈਕਸ ਕਿੱਦਾਂ ਲੈ ਸਕਦੇ ਹੋ, ਜਿਹੜਾ ਤੁਸੀਂ ਜਿਸ ਕੰਟਰੀ ਤੁਸੀਂ ਕੰਮ ਕੀਤਾ ਵਾ। ਮੰਨ ਲਓ ਜੇ ਤੁਸੀਂ ਪੰਜ ਸੱਤ ਸਾਲ ਕਿਸ ਕੰਟਰੀ 'ਚ ਕੰਮ ਕੀਤਾ ਵਾ ਕੰਟੀਨਿਊ, ਜੇ ਤੁਸੀਂ ਉਹ ਉੱਥੋਂ ਟੈਕਸ ਲੈਣਾ ਚਾਹੋ ਆਪਣਾ, ਜਿਹੜਾ ਟੈਕਸ ਜਿੱਥੇ ਤੁਸੀਂ ਕੰਮ ਕਰਦੇ ਸੀ ਪੇ ਕਰ ਹੁੰਦਾ ਵਾ ਹਨਾ, ਉਹ ਉਸ ਟੈਕਸ 'ਤੇ ਤੁਸੀਂ ਹੱਕਦਾਰ ਹੁੰਦੇ ਆ। ਬਟ ਜੇ ਤੁਸੀਂ ਕੋਈ ਨਹੀਂ ਸਹੂਲਤਾਂ ਲੈਣੀਆਂ ਹਨਾ ਉਸ ਕੰਟਰੀ 'ਚੋਂ ਜਾਂ ਜਾਣਾ ਵਾ, ਤਾਂ ਉਹ ਟੈਕਸ ਤੁਹਾਨੂੰ ਮਿਲਦਾ। ਬਟ ਬਹੁਤੀਆਂ ਕੰਟਰੀਆਂ ਨਹੀਂ ਦਿੰਦੀਆਂ, ਬਹੁਤੇ ਲੋਕਾਂ ਨੂੰ ਸਾਡੇ ਨੂੰ ਪਤਾ ਵੀ ਨਹੀਂ ਹੈਗਾ। ਜਿੱਦਾਂ ਬਹੁਤ ਲੋਕ ਆ ਜਿਹੜੇ ਇੱਕ ਕੰਟਰੀ 'ਚ ਪੰਜ ਪੰਜ ਸੱਤ ਸੱਤ ਸਾਲ ਲਾ ਕੇ ਫਿਰ ਅਨਲੀਗਲ ਨਿਕਲ ਜਾਂਦੇ ਜਾਂ ਇੱਧਰ ਉੱਧਰ ਚੱਲ ਜਾਂਦੇ ਆ, ਤੇ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਟੈਕਸ ਕਿੱਦਾਂ ਲੈਣਾ ਹਨਾ, ਕੀ ਕਰਨਾ ਵਾ। ਸੋ ਇਹ ਸਿਸਟਮ ਹੋ ਗਿਆ। ਸੋ ਉਹ ਟੈਕਸ ਗੌਰਮੈਂਟ ਨੂੰ ਬਚੂਗਾ। ਫਿਰ ਮੰਨ ਲਓ ਕਿ ਜੇ ਦੁਬਾਰਾ ਬੰਦਾ ਵਾਪਸ ਆਉਂਦਾ, ਫਿਰ ਉਹਦਾ ਜ਼ੀਰੋ ਤੋਂ ਸਟਾਰਟ ਹੁੰਦਾ ਵਾ। ਜ਼ੀਰੋ ਤੋਂ ਲੈ ਕੇ ਉਹਨੇ ਸੌ ਤੱਕ ਫਿਰ ਜਾਣਾ ਹੁੰਦਾ, ਦੁਬਾਰਾ ਫਿਰ ਜ਼ੀਰੋ ਤੋਂ ਉਹਦਾ ਟੈਕਸ ਸਟਾਰਟ ਹੋਣਾ ਵਾ। ਪਹਿਲਾਂ ਜਿਹੜਾ ਟੈਕਸ ਆ ਉਹ ਖਤਮ ਕਰ ਦੇਣਗੇ। ਇਹ ਹੋ ਗਈ। ਦੂਸਰੀ ਨਿਊਜ਼ ਇਹ ਆ, ਜਿਹੜੇ ਸਟੂਡੈਂਟ ਜਿਹੜੇ ਆਉਂਦੇ ਆ, ਜਿਹੜੇ ਸਟੂਡੈਂਟ ਵੀਜ਼ੇ 'ਤੇ ਤੁਸੀਂ ਆਉਂਦੇ ਆ, ਉਹ ਸਟੂਡੈਂਟ ਵੀਜ਼ੇ ਦੇ ਜਿਹੜਾ ਵੀਜ਼ਾ ਵਾ, ਉਹ ਤੁਸੀਂ ਕਿਸੇ ਦੂਸਰੇ ਵੀਜ਼ੇ 'ਚ ਚੇਂਜ ਨਹੀਂ ਕਰਾ ਸਕਦੇ ਹੰਗਰੀ ਵਿੱਚ। ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਨਵਾਂ ਲਾਅ ਆਊਗਾ, ਮੰਨ ਲਓ ਕਿ ਉਸ ਜਿਹੜਾ ਵੀਜ਼ਾ ਵਾ, ਉਸ ਵੀਜ਼ੇ ਨੂੰ ਤੁਸੀਂ ਦੂਜੇ 'ਚ ਚੇਂਜ ਨਹੀਂ ਕਰਾ ਸਕਦੇ। ਜੇ ਕਿਸੇ ਨੇ ਚੇਂਜ ਕਰਾਉਣਾ ਹੁਣ ਸਟੂਡੈਂਟ ਵੀਜ਼ਾ, ਤੇ ਉਹ ਇਸ ਵੀਕ ਦੇ ਵਿੱਚ ਅਪਲਾਈ ਕਰ ਸਕਦਾ ਵਾ, ਇਸ ਮਹੀਨੇ 'ਚ ਅਪਲਾਈ ਕਰ ਸਕਦਾ। ਜਨਵਰੀ ਤੋਂ ਬਾਅਦ 'ਚੋਂ ਸਾਰਾ ਕੁਝ ਪਾਊਸਾ ਖਤਮ ਆ। ਤੇ ਨਾ ਹੀ ਸਟੂਡੈਂਟ ਜਿਹੜੇ ਆਪਣੇ ਪੇਰੈਂਟਸ ਨੂੰ ਸੱਦ ਸਕਦੇ ਆ। ਉਹ ਜੇ ਤੁਹਾਡੇ ਕੋਲ ਸਟੂਡੈਂਟ ਵੀਜ਼ਾ, ਤੁਸੀਂ ਹੰਗਰੀ 'ਚ ਸਟੱਡੀ ਕਰਦੇ ਆ ਦੋ ਹਜ਼ਾਰ ਚੌਵੀ ਦੇ ਵਿੱਚ, ਤੇ ਤੁਸੀਂ ਆਪਣੇ ਮਦਰ ਫਾਦਰ ਨੂੰ, ਪੇਰੈਂਟਸ ਨੂੰ ਨਹੀਂ ਸੱਦ ਸਕਦੇ। ਜੇ ਤੁਸੀਂ ਆਪਣੇ ਮਦਰ ਫਾਦਰ ਨੂੰ ਸੱਦਣਾ ਵਾ, ਤੇ ਉਹਨੂੰ ਤੁਸੀਂ ਤੁਹਾਨੂੰ ਚੇਂਜ ਕਰਾਉਣਾ ਪਊਗਾ, ਜਾਂ ਤੁਹਾਨੂੰ ਵਰਕ ਪਰਮਿਟ ਜਾਂ ਬਿਜ਼ਨਸ ਵੀਜ਼ੇ ਦੇ ਵਿੱਚ ਜਾਂ ਸੈਲਫ ਇੰਪਲੋਏ ਵੀਜ਼ੇ ਦੇ ਵਿੱਚ ਤੁਸੀਂ ਤੁਹਾਨੂੰ ਆਉਣਾ ਪਊਗਾ, ਫਿਰ ਤੁਸੀਂ ਆਪਣੇ ਜਿਹੜੇ ਆ ਫੈਮਿਲੀ ਨੂੰ, ਮਦਰ ਫਾਦਰ ਨੂੰ ਸੱਦ ਸਕਦੇ ਆ। ਸੋ ਇਹ ਆ ਹੋ ਗਿਆ। ਇਹ ਤੋਂ ਬਾਅਦ ਜਿਹੜਾ ਜਿਹੜਾ ਬਿਜ਼ਨਸ ਵਾਸਤੇ ਵੀਜ਼ਾ ਵਾ ਜਾਂ ਜੋ ਵੀ ਵੀਜ਼ਾ ਵਾ, ਉਹਦੀ ਵੀ ਇਹਨਾਂ ਨੇ ਲਿਮਟ ਰੱਖ ਦਿੱਤੀ ਆ ਕਿ ਉਹਦੀਆਂ ਵੀ ਸ਼ਰਤਾਂ ਹੋਣਗੀਆਂ। ਉਹ ਵੀ ਤਿੰਨ ਸਾਲ ਦਾ ਵੀਜ਼ਾ ਇਹ ਦੇਣਗੇ, ਸੇਮ ਹੀ ਤਿੰਨ ਸਾਲ ਤੁਸੀਂ ਕੰਮ ਕਰੋਗੇ। ਉਹ ਤੋਂ ਬਾਅਦ 'ਚ ਜੇ ਤੁਹਾਡੇ ਕੰਮ ਤੋਂ, ਤੁਹਾਡੇ ਬਿਜ਼ਨਸ ਤੋਂ ਗੌਰਮੈਂਟ ਨੂੰ ਕੋਈ ਜਿਹੜਾ ਵਾ ਹੁੰਦੀ ਆ, ਮਤਲਬ ਕੋਈ ਫਾਇਦਾ ਹੁੰਦਾ ਪਿਆ ਗੌਰਮੈਂਟ ਨੂੰ ਹੰਗਰੀ ਦੀ ਨੂੰ, ਫਿਰ ਉਹ ਸੋਚੂਗੇ ਕਿ ਇਹਨੂੰ ਐਕਸਟੈਂਡ ਇੱਥੇ ਕੀਤਾ ਜਾਵੇ ਕਿ ਜਾਂ ਤੁਹਾਨੂੰ ਵਾਪਸ ਭੇਜਿਆ ਜਾਵੇ। ਸੋ ਇਹ ਵੀ ਇੱਕ ਨਵਾਂ ਲਾਅ ਜਿਹੜਾ ਆ ਗਿਆ। ਪਰ ਇਹ ਉੱਥੇ ਕੋਈ ਬਿਜ਼ਨਸ ਕਰ ਰਿਹਾ, ਉਹਨੇ ਆਪਣਾ ਪੈਸੇ ਲਾ ਕੇ ਦਸ ਵੀਹ ਲੱਖ ਰੁਪਈਆ ਲਾ ਕੇ ਇੰਡੀਆ ਦਾ ਇੱਕ ਬਿਜ਼ਨਸ ਚਲਾਇਆ ਵਾ, ਤੇ ਉਹ ਬਿਜ਼ਨਸ ਵਧੀਆ ਚੱਲਦਾ ਪਿਆ, ਤਿੰਨ ਸਾਲ ਬਾਅਦ ਉਹਨੂੰ ਸਾਰਾ ਕਲੋਜ਼ ਕਰਨਾ ਪਊਗਾ। ਇਹ ਵੀ ਇੱਕ ਪ੍ਰੋਬਲਮ ਜਿਹੜੀ ਆਊਗੀ, ਬਟ ਲੋਕਾਂ ਨੇ ਬਥੇਰੇ ਰਾਹ ਕੱਢ ਲੈਣੇ ਆ, ਵਕੀਲਾਂ ਨੇ ਸਾਰਾ ਕੁਝ ਦੱਸ ਦੇਣਾ ਵਾ। ਬਟ ਫਿਲਹਾਲ ਹੁਣ ਦੀ ਘੜੀ ਜਿਹੜਾ ਇਹ ਲਾਅ ਚੱਲਦਾ ਪਿਆ ਵਾ, ਇਹ ਸਿਸਟਮ ਚੱਲਦਾ ਪਿਆ। ਤੇ ਇਸ ਤੋਂ ਇਲਾਵਾ ਹੁਣ ਜੇ ਤਾਂ ਕੋਈ ਅਪਲਾਈ ਕਰਨਾ ਚਾਹ ਰਿਹਾ ਵਾ ਹੰਗਰੀ ਦਾ ਵੀਜ਼ਾ ਜਾਂ ਅਪਾਇੰਟਮੈਂਟ ਲੈਣਾ ਚਾਹ ਰਿਹਾ, ਤਾਂ ਉਹ ਇਸ ਮਹੀਨੇ ਲੈ ਸਕਦਾ ਵਾ। ਜਨਵਰੀ ਤੇ ਫਰਵਰੀ ਦੇ ਵਿੱਚ ਜਿਹੜੀ ਆ ਕੋਈ ਵੀਜ਼ਾ ਨਹੀਂ ਮਿਲਣਾ, ਕੋਈ ਅਪਾਇੰਟਮੈਂਟ ਨਹੀਂ ਮਿਲਣੀ, ਕੋਈ ਇਹਨਾਂ ਨੇ ਵਰਕ ਪਰਮਿਟ ਇਸ਼ੂ ਨਹੀਂ ਕਰਨਾ ਹੈਗਾ। ਹੰਗਰੀ ਦੀ ਜੀ ਜਿਹੜੀ ਇਮੀਗ੍ਰੇਸ਼ਨ ਦੋ ਮਹੀਨੇ ਵਾਸਤੇ ਕਲੋਜ਼ ਆ। ਸੋ ਜੇ ਤਾਂ ਤੁਸੀਂ ਹੰਗਰੀ ਦੇ ਜਿਹੜੇ ਵੀਜ਼ੇ ਅਪਲਾਈ ਕੀਤੇ ਆ, ਜੇ ਤਾਂ ਇਸ ਮਹੀਨੇ ਵਿੱਚ ਆ ਜਾਂਦਾ ਠੀਕ ਆ, ਨਹੀਂ ਤੇ ਦੋ ਮਹੀਨੇ ਤੋਂ ਬਾਅਦ 'ਚ ਤੁਹਾਨੂੰ ਨਵੇਂ ਲਾਅ ਦੇ ਅਕੋਰਡਿੰਗ ਜਿਹੜਾ ਵਾ ਵੀਜ਼ਾ ਮਿਲੂਗਾ। ਰੂਲ ਆ ਗਿਆ। ਹੁਣ ਮੰਨ ਲਓ ਜੇ ਲੋਕ ਕੁਝ ਬੰਦੇ, ਕੁਝ ਏਜੰਟ ਆ ਜਿਨ੍ਹਾਂ ਨੇ ਇਸ ਮਹੀਨੇ 'ਚ ਅਪਲਾਈ ਕੀਤਾ ਵਾ ਵੀਜ਼ਾ, ਠੀਕ ਆ, ਹੁਣ ਉਹਨਾਂ ਦਾ ਜਨਵਰੀ 'ਚ ਨਹੀਂ ਆਊਗਾ ਕਿਉਂਕਿ ਇਮੀਗ੍ਰੇਸ਼ਨ ਕਲੋਜ਼ ਆ, ਨਾ ਫਰਵਰੀ 'ਚ ਆਊਗਾ, ਮਾਰਚ ਵਿੱਚ ਆਊਗਾ। ਬਟ ਉਹਦੇ ਵਿੱਚ ਉਹਨਾਂ ਨੇ ਜਿਸ ਕੰਮ ਦਾ ਤੁਸੀਂ ਵੀਜ਼ਾ ਅਪਲਾਈ ਕੀਤਾ, ਜਿਸ ਕੰਪਨੀ ਕੋਲੋਂ ਕੀਤਾ ਅਪਲਾਈ, ਉਹਨਾਂ ਨੇ ਉਹਨਾਂ ਨੂੰ ਨਵੇਂ ਜਿਹੜੇ ਚੇਂਜਸ ਆ, ਨਵੇਂ ਲਾਅ ਆ, ਉਹਦੇ ਅਕੋਰਡਿੰਗ ਉਹਨਾਂ ਨੇ ਕਹਿਣਾ ਕਿ ਉਹਦੇ ਉਹਦੇ ਅਕੋਰਡਿੰਗ ਤੁਸੀਂ ਆਪਣਾ ਵੀਜ਼ਾ ਅਪਲਾਈ ਕਰੋ, ਜਿਹੜਾ ਪੁਰਾਣਾ ਲਾਅ ਆ ਉਹ ਨਹੀਂ ਚੱਲੂਗਾ। ਉਸ ਤੋਂ ਬਾਅਦ ਤੁਹਾਡੀ ਜਿਹੜੀ ਫਾਈਲ ਆ ਦੁਬਾਰਾ ਸਬਮਿਟ ਕੀਤੀ ਜਾਊਗੀ ਮਾਰਚ ਦੇ ਵਿੱਚ। ਸੋ ਇਹ ਜਿਹੜਾ ਇੱਕ ਨਵਾਂ ਚੇਂਜਸ ਆਇਆ। ਹੰਗਰੀ ਦੀ ਜਿਹੜੀ ਗੌਰਮੈਂਟ ਆ ਕਾਫੀ ਸਖਤਾਈ ਕਰ ਰਹੀ, ਤਕਰੀਬਨ ਪੂਰੇ ਯੂਰਪ ਦੇ ਕੰਟਰੀ ਆ ਨਾ ਜਿਹੜੇ, ਸਾਰੇ ਕਾਫੀ ਸਖਤਾਈ ਕਰ ਰਹੇ। ਪੁਰਤਗਾਲ ਦੇ ਵਿੱਚ ਕਾਫੀ ਚੇਂਜਸ ਆ ਗਏ ਆ, ਉੱਤੇ ਤੇ ਆਪਾਂ ਵੀਡੀਓ ਬਣਾਵਾਂਗੇ। ਜਰਮਨ ਦੇ ਜਿਹੜੇ ਲਾਅ ਚੇਂਜ ਹੋ ਰਹੇ ਹੋ ਰਹੇ ਆ, ਹੋਰ ਕਰੋਸ਼ੀਆ ਦੇ, ਮਤਲਬ ਹਰ ਇੱਕ ਕੰਟਰੀ ਜਿਹੜਾ ਆਪਣਾ ਲਾਅ ਚੇਂਜ ਕਰ ਰਿਹਾ ਵਾ। ਤੇ ਉਹਦਾ ਕਾਰਨ ਹੈਗਾ ਅਨਲੀਗਲ ਇਮੀਗ੍ਰੈਂਟ। ਬਹੁਤ ਲੋਕ ਆ ਜਿਹੜੇ, ਬਹੁਤ ਜ਼ਿਆਦਾ ਲੋਕ ਆ ਜਿਹੜੇ ਯੂਰਪ 'ਚ ਆ ਰਹੇ, ਕਿਉਂਕਿ ਦੁਨੀਆ ਦੇ ਵਿੱਚ ਸਿਰਫ ਯੂਰਪ ਹੀ ਇੱਕ ਇੱਦਾਂ ਦਾ ਰਹਿ ਗਿਆ ਜਿੱਥੇ ਕੰਮ ਹੈਗਾ। ਤਕਰੀਬਨ ਸਾਰੇ ਪਾਸੇ ਥੋੜ੍ਹਾ ਜਿਹਾ ਕੰਮ ਦਾ ਮੰਦਾ ਪਿਆ ਵਾ। ਯੂ ਐਸ ਦੇ ਵਿੱਚ ਦੇਖ ਲਓ, ਕੈਨੇਡਾ 'ਚ ਦੇਖ ਲਓ, ਹੋਰ ਇੱਦਾਂ ਦੀਆਂ ਕੰਟਰੀਆਂ ਦੇਖ ਲਓ, ਨਿਊਜ਼ੀਲੈਂਡ ਦੇਖ ਲਓ। ਸੋ ਇਹ ਸਿਸਟਮ, ਬਟ ਇੱਥੇ ਜਿਹੜੇ ਸਤਾਈ ਅਠਾਈ ਕੰਟਰੀ ਆ ਜਿੱਥੇ ਈਜ਼ੀਲੀ ਸਾਨੂੰ ਕੰਮ ਮਿਲ ਜਾਂਦਾ। ਜੇ ਇੱਕ ਕੰਟਰੀ 'ਚ ਨਹੀਂ ਆ ਤੇ ਦੂਸਰੀ ਕੰਟਰੀ 'ਚ ਮੂਵ ਔਨ ਆਪਾਂ ਹੋ ਸਕਦੇ ਹਾਂ, ਚਾਰ ਪੰਜ ਸੌ ਯੂਰੋ ਦਾ ਖਰਚਾ। ਸੋ ਇਹ ਸਿਸਟਮ ਆ, ਇਹੀ ਚੀਜ਼ ਆ। ਇਸੇ ਕਰਕੇ ਪੂਰੇ ਲੋਕ, ਹਰ ਹਰ ਬੰਦਾ ਜਿਹੜਾ ਕਹਿੰਦਾ ਕਿ ਮੈਂ ਯੂਰਪ ਜਾਵਾਂ, ਕੈਨੇਡਾ ਅਮਰੀਕਾ ਨੂੰ ਛੱਡ ਕੇ, ਉਹਨਾਂ ਦੀ ਬਜਾਏ ਉਹ ਇੱਧਰ ਮੂਵ ਹੋ ਰਹੇ ਆ। ਸੋ ਇਹ ਜਿਹੜੇ ਨਵੇਂ ਲੋਕ ਹੰਗਰੀ ਦੇ ਜਿਹੜੇ ਹੁਣ ਇਹਨਾਂ ਨੇ ਕਰ ਦਿੱਤੇ ਆ, ਇਹ ਤੋਂ ਇਲਾਵਾ ਹੁਣ ਬਹੁਤੇ ਲੋਕ ਸੋਚਦੇ ਹੋਣਗੇ ਕਿ ਸਾਡੇ ਜਿਹੜੇ ਟੀ ਆਰ ਸੀ ਕਾਰਡ ਆ, ਜਿਹੜੇ ਉੱਥੇ ਕੰਮ ਕਰਦੇ ਆ, ਉਹਨਾਂ ਉਹ ਜਿਹੜੇ ਸਾਡੇ ਟੀ ਆਰ ਸੀ ਕਾਰਡ, ਜੇ ਕਿਸੇ ਦਾ ਟੀ ਆਰ ਸੀ ਕਾਰਡ ਜਨਵਰੀ ਦੇ ਵਿੱਚ ਖਤਮ ਹੋ ਜਾਣਾ ਵਾ ਜਾਂ ਫਰਵਰੀ 'ਚ ਖਤਮ ਹੋਣਾ, ਤੇ ਉਹ ਫਿਰ ਕਿੱਦਾਂ ਕਰਨਗੇ? ਤੇ ਇਮੀਗ੍ਰੇਸ਼ਨ ਹੀ ਬੰਦ ਹੋਣੀ ਆ। ਉਹਨਾਂ ਦੇ ਟੀ ਆਰ ਸੀ ਕਾਰਡ ਜਿਹੜੇ ਆ ਉਹ ਆਟੋਮੈਟਿਕ ਜਿਹੜੇ ਇਹਨਾਂ ਨੇ ਰੀਨਿਊ ਕਰ ਦੇਣੇ ਆ। ਉਸ ਤੋਂ ਬਾਅਦ 'ਚ ਇਹ ਤੁਹਾਨੂੰ ਨਵਾਂ ਦੱਸਣਗੇ, ਲਾਅ ਦੇ ਮੁਤਾਬਕ ਨਵਾਂ ਸਾਰੀ ਜਾਣਕਾਰੀ ਦੇਣਗੇ। ਬਟ ਜੇ ਕਿਸੇ ਦਾ ਜਨਵਰੀ 'ਚ ਖਤਮ ਹੁੰਦਾ ਜਾਂ ਫਰਵਰੀ 'ਚ ਖਤਮ ਹੁੰਦਾ ਤੇ ਉਹ ਜਿਹੜੇ ਆ ਆਟੋਮੈਟਿਕ ਰੀਨਿਊ ਹੋ ਜਾਣਗੇ। ਸੋ ਹੁਣ ਜੇ ਕੋਈ ਤੁਹਾਨੂੰ, ਤੇ ਇਹਦੇ ਵਿੱਚ ਇੱਕ ਹੋਰ ਤੁਹਾਨੂੰ ਮੈਂ ਦੱਸ ਦਿੰਦਾ, ਜੇ ਹੁਣ ਕੋਈ ਤੁਹਾਨੂੰ ਕਹਿ ਰਿਹਾ ਕਿ ਪੰਜ ਸਾਲ ਬਾਅਦ ਪੀ ਆਰ ਆ ਜਾਂ ਤਿੰਨ ਸਾਲ ਬਾਅਦ ਪੀ ਆਰ ਆ, ਤੁਸੀਂ ਵਰਕ ਪਰਮਿਟ 'ਤੇ ਚੱਲ ਜਾਓ, ਇਹ ਇੱਦਾਂ ਦਾ ਕੁਛ ਨਹੀਂ ਹੈਗਾ। ਤਿੰਨ ਸਾਲ ਦਾ ਕੰਮ ਆ, ਤਿੰਨ ਸਾਲ ਹੀ ਕੰਮ ਕਰਨਾ ਉੱਥੇ, ਉਸ ਤੋਂ ਬਾਅਦ 'ਚ ਵਾਪਸ ਇੰਡੀਆ ਜਾਂ ਤੁਸੀਂ ਆਪਣਾ ਕੋਈ ਹੀਲਾ ਜਿਹੜਾ ਵਾ ਜੋ ਵੀ ਤੁਸੀਂ ਕਰਨਾ ਉਹ ਕਰ ਲਿਓ, ਠੀਕ ਆ। ਤਿੰਨ ਸਾਲ ਤੱਕ ਤੁਸੀਂ ਕੰਮ ਕਰ ਸਕਦੇ ਹੋ, ਉਸ ਤੋਂ ਬਾਅਦ ਤੁਹਾਨੂੰ ਆਪਣੇ ਹੋਮ ਕੰਟਰੀ ਆਉਣਾ ਪਊਗਾ। ਜਿਸ ਮਾਲਕ ਨੇ ਤੁਹਾਡਾ ਤੁਹਾਨੂੰ ਤਾਂ ਜਿਸ ਮਾਲਕ ਕੋਲ ਤੁਸੀਂ ਕੰਮ ਕਰਦੇ ਸੀਗੇ, ਉਹ ਫਿਰ ਦੁਬਾਰਾ ਤੁਹਾਨੂੰ ਸੱਦੂਗਾ, ਜ਼ੀਰੋ ਤੋਂ ਪ੍ਰੋਸੈਸ ਫਿਰ ਸਟਾਰਟ ਹੋਊਗਾ। ਇਹ ਨਵਾਂ ਲਾਅ ਜਿਹੜਾ ਵਾ ਹੰਗਰੀ ਦੀ ਗੌਰਮੈਂਟ ਲੈ ਕੇ ਆ ਰਹੀ ਆ। ਸੋ ਹੁਣ ਜਿੱਦਾਂ ਮੰਨ ਲਓ ਜੇ ਤੁਸੀਂ ਕਿਸੇ ਏਜੰਟ ਨਾਲ ਕੰਟੈਕਟ ਕੀਤਾ ਤੇ ਏਜੰਟ ਨੇ ਇਸ ਮਹੀਨੇ ਤੁਹਾਡੀ ਫਾਈਲ ਲਾਈ ਹੈ, ਫਾਈਲ ਅਪਲਾਈ ਕੀਤੀ ਹੈ, ਤੇ ਜਿਹੜਾ ਹੰਗਰੀ ਦਾ ਵਰਕ ਪਰਮਿਟ ਆਉਣ ਨੂੰ ਘੱਟੋ ਘੱਟ ਇੱਕ ਤੋਂ ਦੋ ਮਹੀਨੇ ਲੱਗ ਜਾਂਦੇ ਆ, ਮੰਨ ਲਓ ਇੱਕ ਮਹੀਨਾ ਤਾਂ ਲੱਗਦਾ ਹੀ ਲੱਗਦਾ। ਤੇ ਜੇ ਹੁਣ ਤੁਸੀਂ ਅਪਲਾਈ ਕੀਤੀ ਤਾਂ ਤੁਹਾਡੇ ਜਨਵਰੀ ਦੇ ਵਿੱਚ ਨਹੀਂ ਆਉਣਾ ਹੈਗਾ, ਮਾਰਚ ਵਿੱਚ ਨਵੇਂ ਲਾਅ ਦੇ ਨਾਲ ਆਉਣਾ। ਸੋ ਇਸ ਕਰਕੇ ਜੇ ਤਾਂ ਤੁਸੀਂ ਅਪਲਾਈ ਕੀਤਾ ਤਾਂ ਠੀਕ ਆ, ਜੇ ਤੁਸੀਂ ਅਪਲਾਈ ਕਰਨ ਬਾਰੇ ਸੋਚ ਰਹੇ ਜਾਂ ਤੁਹਾਨੂੰ ਕੋਈ ਆਫਰ ਮਿਲਦਾ ਇਸ ਮਹੀਨੇ ਦੇ ਵਿੱਚ ਤੇ ਪਲੀਜ਼ ਨਾ ਅਪਲਾਈ ਕਰਿਓ, ਕਿਉਂਕਿ ਇਸ ਮਹੀਨੇ ਵਿੱਚ ਵੀ ਕਾਫੀਆਂ ਛੁੱਟੀਆਂ, ਪੱਚੀ ਤਰੀਕ ਤੋਂ ਲੈ ਕੇ ਇੱਕ ਜਨਵਰੀ ਤੱਕ ਤਾਂ ਮੋਸਟਲੀ ਛੁੱਟੀਆਂ, ਤੇ ਉਸ ਤੋਂ ਬਾਅਦ 'ਚ ਇੱਕ ਤੋਂ ਲੈ ਕੇ ਪਹਿਲੇ ਮਹੀਨੇ ਤੋਂ ਲੈ ਕੇ ਦੂਜੇ ਮਹੀਨੇ ਤੱਕ ਜਿਹੜੀ ਸੱਠ ਦਿਨ ਇਮੀਗ੍ਰੇਸ਼ਨ ਹੰਗਰੀ ਦੀ ਕਲੋਜ਼ ਆ। ਸੋ ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਹੰਗਰੀ ਦੇ ਵਿੱਚ ਬਹੁਤ ਆਪਣੇ ਸਬ ਡਾਕੂਮੈਂਟ ਸਬਮਿਟ ਕਰਦੇ ਆ ਤੇ ਉਹ ਪੰਜਾਹ ਹਜ਼ਾਰ, ਤੀਹ ਹਜ਼ਾਰ, ਚਾਲੀ ਹਜ਼ਾਰ ਨਾਲ ਲੈ ਲੈਂਦੇ ਆ। ਸੋ ਉਹ ਤੁਹਾਡੇ ਪੈਸੇ ਜਿਹੜੇ ਆ ਬਾਅਦ ਵਿੱਚ ਖਰਾਬ ਨਾ ਹੋਣ, ਬੰਦਾ ਫਿਰ ਤੁਹਾਨੂੰ ਲਾਰੇ ਲਾਈ ਜਾਊਗਾ। ਸੋ ਇਸ ਕਰਕੇ ਹੰਗਰੀ ਦੀ ਇਮੀਗ੍ਰੇਸ਼ਨ ਦੋ ਮਹੀਨੇ ਵਾਸਤੇ ਕਲੋਜ਼ ਆ, ਤੇ ਉਹ ਤੁਸੀਂ ਆਪਣਾ ਦੇਖ ਕੇ ਸਾਰਾ ਕੁਝ ਫੇਰ ਹੀ ਅਪਲਾਈ ਕਰਿਓ, ਕਿਉਂਕਿ ਹੁਣ ਕਾਫੀ ਜਿਹੜੇ ਚੇਂਜ ਆ ਉਹ ਆ ਰਹੇ ਆ। ਸੋ ਇਹ ਜਿਹੜੀ ਵੀਡੀਓ ਸੀਗੀ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ ਕਿ ਹੰਗਰੀ ਦੇ ਨਵੇਂ ਲਾਅ ਜਿਹੜੇ ਆ ਇੱਕ ਜਨਵਰੀ ਤੋਂ ਸਟਾਰਟ ਹੋ ਰਹੇ ਆ, ਤੇ ਹੋਰ ਵੀ ਬਹੁਤ ਸਾਰੇ ਚੇਂਜਸ ਆ। ਜਿੱਦਾਂ ਹੀ ਕੋਈ ਆਪਾਂ ਨੂੰ ਅਪਡੇਟ ਆਈ ਤਾਂ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।